ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਤਿੰਨ ਗਾਵਾਂ ਦਿਖਾਵਾਂਗੇ। ਇੱਕ ਤਾਂ ਦਿਖਾਵਾਂਗੇ ਤੋਕੜ ਗੱਭਣਾ, ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਆ ਤੇ ਵੱਡੀ ਬੁੱਢੀ ਵਾਲਾ ਤਾਂ ਨਾ ਲੇਖਾ ਹੀ ਨਹੀਂ ਹੈਗਾ ਕੋਈ, ਟਰੱਕ ਜਿੱਡੀ ਵਹਿੜ ਆ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਇੱਕ ਹੈਗੀ ਆ ਨਾਲ ਗੱਭਣ ਸਤਾਰਾਂ ਅਠਾਰਾਂ ਸੇਰ ਵਾਲੀ, ਤੇ ਇੱਕ ਹੈਗੀ ਆ ਪੰਜਾਬ ਵਾਲੀ ਵੱਡੀ ਜਰਸੀ। ਥਣ ਐ ਲੱਗਿਆ ਫਿਰ ਜਿਵੇਂ ਆਪਾਂ ਕਹਿ ਲੈਂਦੇ ਵੀ ਚੰਗੀ ਝੋਟੀ ਨੂੰ ਵੀ ਦੋ ਤੋਂ ਢਾਈ ਲੱਖ ਵਾਲੀ ਨੂੰ ਲੱਗਿਆ ਹੁੰਦਾ, ਉਦਾਂ ਦੀ ਗੱਲਬਾਤ ਹੈ। ਬਾਕੀ ਬਾਈ ਨਾਲ ਕਰਾ ਦਨੇ ਗੱਲਬਾਤ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦੀ ਸਿਫਤ ਆ ਵੀ ਇੱਕ ਤਾਂ ਖਿੱਚਵਾ ਹੁੰਦਾ ਤੇ ਇੱਕ ਹੁੰਦਾ ਵੀਡੀਓ ਦੇ ਵਿੱਚ ਹੀ ਆ। ਆ ਜਾ ਚਮਕੌਰ ਸਿੰਘ।
ਸਤਿ ਸ੍ਰੀ ਅਕਾਲ ਭਰਾ ਮੇਰੇ, ਪਹਿਲਾਂ ਤਾਂ ਮੇਰੇ ਵਧੀਆ, ਪਰਮਾਤਮਾ ਦੀ ਇਹੋ ਜੀ ਕਿਰਪਾ, ਬਹੁਤ ਵਧੀਆ, ਪਰਮਾਤਮਾ ਹਰੇਕ ਤੇ ਹੀ ਰੱਖੇ ਯਾਰ।
ਹੋਰ ਕਿਵੇਂ ਆ? ਠੀਕ ਆ। ਉਹਦਾ ਕੀ ਬਣਿਆ ਵੱਡੇ ਲੇਵੇ ਵਾਲੀ ਦਾ?
ਓਕੇ ਦੀ ਉਹ ਤਾਂ ਬਦਲ ਪੰਦਰਾਂ ਕੁ ਮਿੰਟਾਂ ਦੇ ਵਿੱਚ ਵੇਗੀ, ਫਿਰ ਮੈਨੂੰ ਹਾਲੇ ਤੱਕ ਵੀ ਫੋਨ ਬਾਈ ਯਾਰ ਆਈ ਜਾਂਦੇ, ਬਹੁਤ ਪਰੇਸ਼ਾਨ ਕਰੀ ਜਾਂਦੇ ਆ।
ਠੀਕ ਆ ਗੱਲ। ਨੰਬਰ ਦੀ ਮਾਰ ਦੇ ਗੈਰੀ, ਕੈਮਰਾ ਜਰਸੀ ਤੋਂ ਕਰ ਲਓ ਸ਼ੁਰੂ। ਸੂਆ ਕਿਹੜਾ ਚਮਕੌਰ ਸਿੰਘ?
ਜਰਸੀ ਵੀਰੇ ਦੂਜਾ ਸੂਆ, ਭਲੂਣ ਨੇ ਵੀਹ ਕਿਲੋ ਦੁੱਧ ਕੱਢਿਆ ਹੈਗਾ। ਸੀਲ ਠੰਡੀ ਆ, ਦੇਖਣ ਦੀ ਲੋੜ ਨਹੀਂ, ਦੇਖੀ ਲੈ ਵੀਰੇ।
ਤੇ ਥਣ ਲੇਵਾ ਕਰਾ ਗੈਰੀ ਚੈੱਕ ਓਏ, ਥਣ ਲੇਵਾ ਕਰਾ ਦੇ ਚੈੱਕ।
ਲੈ ਦੁੱਲੇ ਵਾਲਾ ਥਣ ਲੱਗਿਆ ਬਾਈ, ਵਿੱਚ ਮੈਨੂੰ ਡਿਮਾਂਡ ਕਰਦੇ ਵੀ ਜਰਸੀ ਲੈ, ਵਾਹਵਾ ਦਿਨ ਹੋ ਗਏ।
ਤੇ ਸੁਭਾਅ ਦੀ ਠੰਡੀ। ਹੁਣ ਉਰਲੇ ਬੰਨਿਓ ਦਿਖਾ ਦੇ ਖੜੀ ਦਾ ਆਰਡਰ ਆਈ,
ਵਾਹ, ਬਾਹਲੀ ਠੰਡੀ ਆ ਭਰਾ ਮੇਰੇ, ਹੱਦੋਂ ਵੱਧ।
ਹੁਣ ਆਰਡਰ ਇਧਰੋਂ ਦਿਖਾ ਦੇ।
ਗਾੜੀ ਤੇ ਪਸਾੜੀ ਬਾਹਲੀ ਸੋਹਣੀ ਆ ਵੀਰੇ ਰਗੂਈ।
ਤੇ ਹੁਣ ਗੈਰੀ ਖਾਂਦੀ ਪੀਂਦੀ ਵੀ ਦਿਖਾ ਦੇ ਓਏ।
ਖਾਂਦੀ ਪੀਂਦੀ ਵੀ ਖਾ ਖਾਣ ਦੀ ਤਾਂ ਬਾਹਲੀ ਖੁੱਲੀ ਆ ਭਰਾ ਮੇਰੇ।
ਆ ਖਾਣ ਪੀਣ ਦੀ ਵੀ ਖੁੱਲੀ ਆ। ਲੈ ਹੁਣ ਤੋਰ ਦੇ ਖੋਲ ਕੇ।
ਠੀਕ ਤੋਰ ਦੇ ਕਹਿੰਦੀ ਬਾਈ ਯਾਰ।
ਕਦੋਂ ਦੀ ਸੂਈ ਹੈ?
ਇਹ ਰਾਤ ਸੂਈ ਹੋਈ ਆ ਵੀਰੇ, ਤੜਕੇ ਤੜਕੇ ਦੋ ਢਾਈ ਵਜੇ ਸੂਈ, ਜੇਰ ਜੂਰ ਪ੍ਰੋਪਰ ਪੈਗੀ ਤੇ ਦੁੱਧ ਵੀ ਕਰਦਾ ਚਾਰ ਪੰਜ ਕਿਲੋ।
ਜੇਰ ਜੱਪਾ ਕਰ ਲਓ। ਠੀਕ ਹੈ ਗੱਲ,
ਪਹਿਲਾਂ ਆਪਣੀ ਸਕੀਮ ਨਹੀਂ ਸੀ ਹੈਗੀ ਵੀਡੀਓ ਬਣਾਉਣ ਦੀ, ਭਰਾ ਕਹਿੰਦਾ ਚੱਲ ਬਣਾ ਲੈਣੇ ਆਪਾਂ ਯਾਰ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਤੇ ਸੀਲ ਠੰਡੀ ਦਾ ਦੱਸਣ ਦੀ ਲੋੜ ਨਹੀਂ, ਗਾੜੀ ਤੇ ਪਸਾੜੀ ਬਹੁਤ ਸੋਹਣੀ ਆ ਵੀਰੇ।
ਤੇ ਕੱਦ ਆ ਗਿਆ ਫੁੱਲ ਵੱਡਾ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਆਪਾਂ ਇਹਨੂੰ, ਫੁੱਲ ਵੱਡੇ ਕੱਦ ਕਾਠ ਚ ਆ ਗਈ।
ਹਾਂ ਹਾਂ, ਇਹ ਥੋੜੀ ਜਿਹੀ ਖੁੱਲੀ ਆਈ ਹੋਈ ਆ ਬਾਈ ਯਾਰ।
ਠੀਕ ਆ ਗੱਲ। ਇੱਥੋਂ ਐ ਲੈ ਚੱਲ ਬੋਝ ਕੇ, ਕੋਈ ਗੱਲ।
ਹਾਂ, ਹੌਲੀ ਹੌਲੀ ਲੈ ਚੱਲ, ਲੈ ਲੈ
ਕੱਦ ਵੀ ਫੁੱਲ ਵੱਡਾ ਤੇ ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ ਤੇ ਆਰਡਰ ਰੱਖਦੀ ਆ ਬਿਲਕੁਲ ਫਿਕਸ ਜਾਂ ਨਾਲ ਲੱਗਮਾ ਜਾ, ਟੁੱਟਵਾਂ ਲੇਵਾ ਨਹੀਂ ਰੱਖ।
ਤੇ ਹਾਂ, ਟੁੱਟਵਾਂ ਲੇਵਾ ਨਹੀਂ ਬਈ। ਹਾਂ, ਇੱਥੇ ਖੜਾ ਲਾ ਮਾੜਾ ਘੁਮਾ ਕੇ, ਇੱਥੋਂ ਖੜਾ ਲਾ ਥੋੜਾ ਜਿਹਾ।
ਇਹ ਘੁਮਾ ਲਾ, ਇੱਥੋਂ ਘੁਮਾ ਲਾ, ਕੋਈ ਗੱਲ ਨਹੀਂ, ਥੋੜਾ ਗਾਂਹ ਨੂੰ ਕਰਕੇ ਘੁਮਾ ਲਾ।
ਆਪਾਂ ਸਾਡਾ ਬੰਦੇ ਨੇ ਗਿਆਨੀ ਨੇ ਆਹ ਸੰਗਲੀ ਰੈਂਚ ਜਾਂ ਪਤਾ ਨਹੀਂ ਇਹਦੇ ਕਾਰਨ ਬਾਹਲੀ ਸ਼ਮੀ ਬਾਹਲੀ ਸਾਊ ਸੁਭਾਅ ਦੀ ਮਾਰਦੇ ਹੱਥ ਮੇਰਾ ਪਿੱਛੇ ਪੁੱਛੇ ਬਾਹਰ ਕੁਛ ਨਹੀਂ ਕਹਿੰਦੀ।
ਇੱਥੋਂ ਇੱਥੋਂ ਦਿਖਾ ਦੇ ਗੈਰੀ ਓਏ,
ਲੈ
ਫੇਸ ਕੁਆਲਿਟੀ ਵਾਲੇ ਪੱਖ ਤੋਂ ਵੀ ਚੈੱਕ ਕਰਾ ਦੇ ਤੇ ਠੰਡੀ ਸੀਲ ਵੀ ਕਰਾ ਦੇ ਤੇ।
ਸਾਰੇ ਹੱਥ ਮਾਰ ਸਿਰ ਮੂੰਹ ਮੂੰਹ ਦੇ ਸਾਰਾ ਮਾਰਦੇ। ਦੇਖੀ ਫੇਸ ਕੁਆਲਿਟੀ ਕਿੰਨੀ ਸੋਹਣੀ ਆ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ ਬੈੜਾ, ਕੁਛ ਵੀ ਨਹੀਂ ਕਹਿੰਦੀ ਵੀਰੇ ਯਾਰ।
ਠੀਕ ਆ ਗੱਲ।
ਪੂਰੀ ਉਹ ਇੱਕ ਨੰਬਰ ਆ ਯਾਰ।
ਪਹਿਲਣ ਦਾ ਦੁੱਧ ਕਿੰਨਾ ਦੱਸਿਆ ਦਾ ਬਾਈ?
ਵੀਹ ਕਿਲੋ ਦੁੱਧ ਕੱਢਿਆ, ਵੀਹ ਮੰਨ ਕੇ ਹੀ ਲੈ ਲਿਓ ਭਰਾ ਮੇਰਾ, ਉਹ ਦੁੱਧ ਦਾ ਵਧੀਆ ਕੱਢੂਗੀ ਬਈ ਯਾਰ। ਵੀਹ ਕਿਲੋ ਭਲੂਣ ਦਾ ਕੱਢਿਆ ਹੋਇਆ, ਥਾਣ ਥੂਣ ਦੱਸਦਾ ਵੀਰੇ, ਦੱਸਣ ਦੀ ਲੋੜ ਨਹੀਂ ਗੀ ਮੇਰੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਹਾਂ, ਥੋੜਾ ਜਿਹਾ ਡਰਦੀ ਉਹ ਠੰਡੀ ਸੀ ਬਾਬਾ, ਬਿਨਾਂ ਨਿਆਣੇ ਤੋਂ ਬਹਿ ਜੀ ਯਾਰ ਭਰਾ।
ਆ ਤੇਰੇ ਵਾਲੇ ਸਮਾਨ ਤੋਂ ਡਰਦੀ ਆ ਗੈਰੀ ਓਏ, ਥੋੜਾ ਜਿਹਾ ਵਿਊ ਕਰਕੇ ਦਿਖਾ ਦੇ। ਠੀਕ ਆ ਗੱਲ। ਆ ਲੈ ਚੱਲ ਬਈ ਅੰਦਰ ਨੂੰ।
ਹਾਂ, ਲੈ ਚੱਲ ਹੌਲੀ ਹੌਲੀ ਟਿਕਾਈ ਨਾ ਮਗਰ ਗਿਆ ਨਹੀਂ ਮਗਰ ਇਹਦੇ ਵੀਰੇ ਬੱਸਾ ਗਾ,
ਬੱਚਾ ਕੀ ਆ ਗਿਆ ਨਾਲ ਦੇ? ਨਾਲ ਬੱਚਾ ਤੇ ਸੂਈ ਹੈਗੀ ਆ ਰਾਤ ਦੀ।
ਰਾਤ ਦੀ ਸੂਈ ਆ।
ਠੀਕ ਆ,
ਆ ਸੰਗਲੀ ਰੈਂਚ ਜਦੋਂ ਡਰਦੀ ਥੋੜਾ ਜਿਹਾ।
ਨਾ ਕੋਈ ਗੱਲ ਨਹੀਂ, ਧਾਰਾ ਮਾਰ ਕੇ ਦਿਖਾ ਦਾਂਗੇ।
ਹਾਂ, ਧਾਰਾਂ ਮਾਰ ਕੇ ਟੂਟੀਆਂ ਵਰਗੀਆਂ ਧਾਰਾਂ ਨੇ ਇਹਦੀਆਂ ਬਾਈ, ਪੂਰੀ ਮੋਟੀ ਇੱਕ ਨੰਬਰ ਵੀਰੇ।
ਚਬਾਈ ਦੀ ਫੁੱਲ ਮੋਟੀ ਆ। ਤੇ ਬਾਕੀ ਇਹਦਾ ਸੱਜਣੋਂ ਤੁਹਾਨੂੰ ਜਿਹੜਾ ਥਣ ਦਾ ਸਾਈਜ਼ ਆ, ਸਾਈਜ਼ ਹੀ ਦੱਸ ਦੂਗਾ ਵੀ ਚਵਾਈ ਦੀ ਵੈੜ ਕਿੱਦਾਂ ਦੀ ਆ ਗਈ। ਇਹ
ਹਾਂ, ਥਾਣ ਥੂਣੀ ਦੱਸ ਦਿੰਦਾ ਵੀਰੇ ਯਾਰ। ਹਾਂ, ਕਹਿੰਦਾ ਪਿੰਡ ਦਾ GuRi, ਪਿੰਡ ਦਾ ਗਹਾਰਿਆਂ ਨੂੰ ਪਤਾ ਲੱਗ ਜਾਂਦਾ ਭਰਾ ਮੇਰਿਆ।
ਚਵਾਈ ਦੀ ਨਿਕਲੂਗੀ। ਠੀਕ ਹੈ ਗੱਲ।
ਹਾਂ, ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ।
ਥੋੜਾ ਜਿਹਾ ਇੱਕ ਬੱਚੇ ਦਾ ਵੀ ਕਰਦੀ ਆ ਵੈੜ, ਉਹ ਬੱਚੇ ਤੇ ਜਾ ਕੇ ਲੱਗ ਗਈ।
ਹਾਂ, ਬੱਚੇ ਦਾ ਕਹੇ ਬਾਹਲੀ ਠੰਡੀ ਆ ਯਾਰ। ਲੈ ਲੈ ਹੁਣ ਬਹਿ ਦੇਖ ਲੈ, ਕੁਛ ਨਹੀਂ ਕਹਿੰਦੀ ਯਾਰ। ਲੈ
ਤੇ ਹੁਣ ਇਹਦੀ ਆਰਡਰ ਕੁਆਲਿਟੀ ਹਰੇਕ ਪੱਖ ਤੋਂ ਦਿਖਾ ਦੀ ਗੈਰੀ ਓਏ।
ਲੈ ਲੈ ਪਿੱਛੇ ਵੀ ਦਿਖਾ ਦੇ ਮੂਹਰੇ ਗਾੜੀ ਤੇ ਪਸਾੜੀ ਲੈ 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 ਬਹਿ ਜਾ, ਲੈ ਲੈ ਬੱਚੇ ਦਾ ਕਰਦੀ ਵਾਲਿਆ ਅੱਗੇ।
ਠੀਕ ਆ ਗੱਲ। ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਨਾ।
ਹਾਂ ਹਾਂ ਲੈ ਇਹ ਹੁਣ ਦਿਖਾ ਲੈ,
ਇੱਥੋਂ ਇੱਥੋਂ ਦਿਖਾ ਗਿਆ ਰੀ ਆਰਡਰ ਸਮਾਰ ਕੇ ਓਏ।
ਲੈ ਹੁਣ ਦਿਖਾ ਦੇ ਜਮਾ, ਕੁਛ ਵੀ ਨਹੀਂ ਕਹਿੰਦੀ ਯਾਰ, ਵੀ ਸੀਲ ਠੰਡੀ ਆ। ਬਾਕੀ ਯਾਰ ਮੁੱਠੇ ਵਾਲਾ ਮੁੱਠੀ ਵਾਲਾ ਥਣ ਲਗਾ ਜਮਾ ਗੁੱਤ ਤਿੱਖਾ।
ਚਬਾਈ ਤਾਂ ਉਹੀ ਕੰਮ ਕਰ ਦੂ, ਐ ਸਮਝ ਲਓ ਵੀ ਮੋਗੀ ਕਰ ਦੂਗੀ।
ਹਾਂ ਲੈ ਬੈ ਮੋਗੇ ਹੀ ਕੱਢਦੀ ਆ ਵੀਰੇ, ਕੋਈ ਚੱਕਰ ਨਹੀਂ। ਨਿਆਣਾ ਪਾਉਣਾ ਤਾਂ ਤਾਂ ਵੀ ਦੇਣਾ, ਜੇ ਉਹਨੇ ਪਾਉਣਾ ਕੋਈ ਚੱਕਰ ਨਹੀਂ ਹੈਗਾ।
ਆ ਬੱਚਾ ਲਾ ਕੇ ਧਾਰਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ, ਤੇ ਧਾਰਾਂ ਕਰ ਸਕਦੇ ਹੋ ਚੈੱਕ।
ਹਾਂ
ਚਬਾਈ ਦੀ ਹੈਗੀ ਆ ਫੁੱਲ ਮੋਟੀ, ਬਿਨਾਂ ਨਿਆਣੇ ਤੋਂ ਦੋਨਾਂ ਪਾਸੇ ਬਹਿ ਕੇ ਦੀ ਚਬਾਈ ਤੁਸੀਂ ਬੜੇ ਆਰਾਮ ਨਾਲ ਕਰ ਸਕਦੇ ਹੋ। ਚਬਾਈ ਚਬੂਈ ਵਾਲੀ ਤਾਂ ਉਹੀ ਗੱਲ ਆ ਵੀ ਜਮਾ ਐਂਡੇ ਆ ਕੰਮ ਵੀ।
ਆਪਣੀ ਗਾਂ ਕੋਈ ਮਰਦ ਥੱਲੇ ਬਈ ਦੋਨੇ ਪਾਸੇ ਬਸਣਾ ਕੰਮ ਹੁੰਦਾ। ਆਪਾਂ ਮਤਲਬ ਚੋਕ ਦੇਖਦੇ ਹਾਂ, ਜਿਹਦੇ ਕੋਲ ਆਪਾਂ ਲੈਨੇ ਆ ਗਾਂ ਚੋਕ ਦੇਖਦੇ ਆ ਵੀਰੇ ਯਾਰ।
ਠੀਕ ਆ, ਪਹਿਲੀ ਚੈੱਕ ਕਰ ਲਾ ਮੈਂ।
ਆ ਹਾਂ ਪਹਿਲਾਂ ਰੁਪਈਆ ਆਪਾਂ ਵੀ ਲੈਣੇ ਹੁੰਦਾ ਕਿਸੇ ਤੋਂ ਬਈ ਫਿਰ ਇਹਦਾ।
ਹਾਂ, ਤੇ ਬਾਕੀ ਚਵਾਈ ਦੀ ਵੀ ਫੁੱਲ ਮੋਟੀ ਆ, ਹੱਥ ਚੱਲਣ ਵਾਲਾ ਵੀ ਸੀਨ ਨਹੀਂ ਕੋਈ।
ਦੇ ਜਬਾਈ ਦੀ ਇੱਕ ਨੰਬਰ ਦੀ ਥਾਣ ਥਾਣ ਬਹੁਤ ਹੀ ਆਰਡਰ ਇੱਧਰ ਦੇਖੀ, ਨਾੜਾ ਨੂੜਾ ਦੇਖੀ ਅਗਲਾ ਖਾਈ, ਬਹੁਤ ਚੰਗੀ ਬਹੁਤ ਚੰਗੀ ਆ ਵੀਰੇ।
ਅਗਲੇ ਬੰਨੇ ਕਹਿ ਰਹੀ ਆਰਡਰ ਦਿਖਾ ਦੇ, ਚੱਕ ਲੈ ਬਾਲਟੀ ਨੂੰ।
ਲੈ ਇੱਕ ਨੰਬਰ ਆ, ਦੇਖੀ ਗੁੱਲੇ ਵਾਲਾ ਥਾਣ ਲੱਗਿਆ।
ਤੇ ਸੁਭਾਅ ਦੀ ਠੰਡੀ ਸੀਲ, ਕੱਦ ਵੀ ਵੱਡਾ ਆ ਗਿਆ।
ਹਾਂ ਦੁਬਾਰੇ ਫੇਰ ਮਾਰ ਦਿੰਦਾ, ਦਿਖਾ ਦੇ ਮਾਰ ਦੂਗੀ ਮਗਰਾ ਕੋਈ ਕੋਈ ਚੱਕਰ ਨਹੀਂ, ਰੋਟੀ ਖਾ ਕੇ ਦੁਬਾਰੇ ਫੇਰ ਬਹਿ ਜਾ, ਕੋਈ ਚੱਕਰ ਨਹੀਂ ਯਾਰ। ਫਰਿੱਜ ਆ ਯਾਰ ਇਹ ਗਰਮੀ ਵਾਲਾ।
ਠੀਕ ਆ ਗੱਲ।
ਲੈ
ਪੈਸੇ ਦੱਸ ਦੇ ਹੁਣ ਇਹਦੇ ਕਿੰਨੇ ਲਵਾਂਗੇ।
ਪੈਸੇ ਬਈ ਯਾਰ ਮੁੱਲ ਦਾ ਅੱਸੀ ਕਰਾ ਲਾ, ਪਝੱਤਰ ਕਰਾ ਲਾ, ਬਹੱਤਰ ਹਜ਼ਾਰ ਦੀ ਬੈਠ ਦੇ ਦਾਂਗੇ ਵੀਰੇ। ਇੱਕ ਨੰਬਰ ਬੈਠ ਆ, ਉਹ ਆਮ ਬੈਠ ਨਹੀਂ ਹੈਗੀ ਵੀਰੇ, ਠੰਡੀ ਸੀਲ ਦੇਖੀ ਚੱਕੀ ਲੈ, ਦੇਖੀ ਲੈ
ਠੀਕ ਆ ਗੱਲ। ਬਾਈ ਕਹਿੰਦਾ ਇਹ ਜਰਸੀ ਵੱਡੇ ਕੱਦ ਕਾਠ 'ਚ, ਚਵਾਈ ਦੀ ਠੰਡੀ, ਸਿਰਫ ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਤੁਹਾਨੂੰ ਆਪਾਂ ਇਹ ਦੇ ਦਾਂਗੇ।
ਫੁੱਲ ਫੁੱਲ ਸਾਈਜ਼ ਆ ਵੀਰੇ ਮੇਰਾ, ਸਾਢੇ ਛੇ ਫੁੱਟ ਕੱਦ ਆ ਵੀਰੇ ਮੇਰੇ, ਸਾਊ ਸੁਭਾਅ ਦੀ ਦੇਖੀ ਜਾ ਤੇ ਬਹਿ ਗੁੱਦ ਧਾਰ ਧੂਰ ਮਾਰਾ, ਕੋਈ ਚੱਕਰ ਨਹੀਂ ਹੈ, ਤੂੰ ਵੀ ਉਹ ਕੋਈ ਚੱਕਰ ਨਹੀਂ ਹੈ, ਬਹਿ ਥੱਲੇ ਜੇ ਕੋਈ ਸਿੱਖਣਾ ਹੋਵੇ ਕਿਸੇ ਨੇ ਹਨਾ।
ਕੱਦ ਕੱਦ ਤੁਹਾਨੂੰ ਦਿਖਾ ਦਿੰਦਾ ਕੱਦ। ਠੀਕ ਆ ਗੱਲ। ਤੇ ਸੁਭਾਅ ਦੀ ਆ ਗਈ ਠੰਡੀ ਸੀਲ ਤੇ ਪਸਮਾ ਵੀ ਚੰਗਾ ਮਾਰ।
ਦੇਖੀ ਲੈ ਫੇਰ ਦੁਬਾਰੇ ਲੈ, ਦੇਖੀ ਫੇਰ ਬਹਿ ਜਾ ਲੈ, ਬਾਤ ਨਹੀਂ ਲੈ ਲੈ ਬਾਹਲੀ ਚੰਗੀ ਆ ਵੀਰੇ।
ਠੀਕ ਹੈ ਗੱਲ। ਆ ਤਾਂ ਥੱਲੇ ਨਾ ਮਾਰ, ਥੱਲੇ ਨਾ ਮਾਰ ਕੋਈ ਗੱਲ ਨਹੀਂ। ਤੇ ਰੁਪਈਆ ਇਹਦਾ ਬਹੱਤਰ ਹਜ਼ਾਰ ਹੀ ਲੈਣਾ ਬਾਈ ਕਹਿੰਦਾ।
ਬਹੱਤਰ ਹਜ਼ਾਰ ਰੁਪਏ ਲੈ ਲਾਂਗੇ, ਮਾਨ ਤਾਨ ਕਰ ਦਾਂਗੇ ਬਹੱਤਰ ਚੋਂ ਮਾੜਾ ਮੋਟਾ, ਬੜਾ ਲੰਮਾ ਚੌੜਾ ਕੰਮ ਨਹੀਂ ਕਰਦੇ ਵੀਰੇ।
ਠੀਕ ਹੈ ਗੱਲ।
ਤੇ ਨਜ਼ਾਰੇ ਦੇ ਦੂ ਵੀਰੇ, ਗਰਮੀ ਦੇ ਸੀਜ਼ਨ ਦੀ ਫੁੱਲ ਆ ਤੇ ਹਾਈਟ ਵਾਲੀ ਬਹਿੜਾ, ਵਜਨ ਵਜਨ ਵਜੂਦ ਵਾਲੀ ਆ। ਦੇਖੀ ਗਾੜੀ ਮੂਹਰੇ ਦਿਖਾਈ, ਉਨੀ ਪਿੱਛੇ ਆ ਉਨੀ ਮੂਹਰੇ ਬਈ ਯਾਰ।
ਤੇਰਾ ਗੈਰੀ ਹੋਰ ਦਿਖਾ ਦੇ ਓਏ।
ਦੇਖੀ ਲੇਵਾ, ਦੇਖੀ ਗੁੱਠਾ ਮੂਹਰੇ ਬਈ ਕਿਵੇਂ ਗਰੀ, ਗੁੱਠਾਂ ਦੇ ਕਿਵੇਂ ਲੱਗੇ ਨੇ, ਮੁੱਠੀ ਵਾਲਾ ਥਣ ਲੱਗਿਆ।
ਤੇ ਹੁਣ ਤੇ ਹੁਣ ਦਿਖਾ ਦੇ ਇੱਧਰਲੇ ਬੰਨੇ, ਤੇ ਹੁਣ ਦਿਖਾ ਦੇ ਇੱਥੋਂ ਆਰਡਰ ਇਹਦਾ।
ਅਸਲ ਆ ਵੀਰੇ ਜਿਹਨੂੰ ਕਹਿੰਦੇ ਨੇ ਗਾਂ, ਦੇਖੀ ਅਸਲ ਆ ਜਮਾ ਯਾਰ ਵੀਰੇ। ਲੈ
ਤੇ ਹੁਣ ਆਇਆ ਦੋ ਨੰਬਰ ਵਾਲੀ ਤੇ ਪਹਿਲਾਂ ਦੇ ਥਣ ਦੇ ਥਣ ਤੇ ਮਾਰ ਦੇ ਕੈਮਰਾ ਆਰਡਰ ਦੇ ਥਣ ਪਤੰਦਰ ਇਹਦਾ ਵੀ ਗੁੱਲੇ ਵਾਲੀ ਚੱਕੀ ਫਿਰ
ਬਸ ਇੱਕ ਹੋਰ ਆਪਣੀ ਖਾਸੀਅਤ, ਇਹਦੇ ਥੱਲੇ ਵੀ ਆਉਂਦਾ ਬਹਿ ਜਾ, ਗੱਬਣ ਕੁਛ ਨਹੀਂ ਕਹਿੰਦੀ ਫਿਰ ਇਹ।
ਗੱਬਣ ਇਹਦਾ ਵਾ ਲੱਤ ਨਾ ਮਰੇ।
ਨਾ ਨਾ ਫਿਰ ਆਪਾਂ ਉਹ ਕੰਮ ਨਹੀਂ ਕਰਦੇ ਬਾਈ।
ਠੀਕ ਹੈ ਗੱਲ।
ਇੱਕ ਨੰਬਰ ਆ ਜਿਹੜੀ ਆ ਜਿਹੜੀ ਆਪਾਂ ਲਾ ਦੂਜਾ ਸੂਆ ਵੀਰੇ, ਅਠਾਰਾਂ ਉੱਨੀ ਕਿਲੋ ਦੁੱਧ ਭਲੂਣ ਦਾ ਕੱਢਿਆ ਹੋਇਆ।
ਸੂਆ ਕਿਹੜਾ ਬਾਈ ਇਹਦਾ?
ਇਹ ਵੀਹ ਪਲੱਸ ਦੁੱਧ ਕੱਢ ਦੂ, ਕਹੇ ਮੈਂ ਪੱਚੀ ਛੱਬੀ ਕਹਿੰਦਾ ਹੁੰਦਾ, ਮੇਰੇ ਕੋਲ ਫਾਇਦਾ ਨਹੀਂ ਕੱਪ ਸਰ ਮਾਰਨ ਦਾ ਨਾ ਬਾਈ।
ਇਹ ਆ ਗਈ ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਜੇ, ਕ੍ਰੋਸ ਅੰਗ ਜੇ ਚ ਆ ਗਈ।
ਜਰਸੀ ਦਾ ਕ੍ਰੋਸ ਆ ਗਿਆ। ਹਾਂ ਵੀਰੇ, ਹਾਂ ਹਾਂ ਦੇਖ ਝੋਲੀ ਬੜੀ ਸੋਹਣੀ ਆ ਵੀਰੇ ਯਾਰ, ਦੇਖੀ।
ਦੁੱਧ ਚੰਗਾ ਪਾਊ ਤੇ ਆਰਡਰ ਫੁੱਲ ਪਾਊ ਤੇ ਉੱਤੋਂ ਚੜਾਈ ਵਾਲੀ ਆ ਗਈ।
ਹਾਂ ਵੀਹ ਵੀਹ ਮੰਨ ਕੇ ਲੈ ਲੈ, ਦੁੱਧ ਤਾਂ ਵੱਧ ਕੱਢ ਦੂ ਬਾਈ ਯਾਰ। ਹਾਂ ਹਾਂ
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਵੀਰੇ ਦੋ ਚਾਰ ਕਦਮ ਲਊ ਵੀਰੇ ਯਾਰ।
ਸੂਆ
ਸੂਆ ਦੂਜਾ ਵੀਰੇ, ਦੰਦਾਂ 'ਚ ਸਿੱਗੀ ਐ।
ਛੇ ਦੰਦ।
ਹਾਂ ਸੀ ਦੰਦਾਂ ਜੋ ਵੀ ਮੈਂ ਸਿੱਗੀ ਹੋਊ, ਦੰਦ ਪੱਟੇ ਨੂੰ ਮਾਰ ਗਿਆ ਸਿੱਗੀ ਕਹਿ ਕੇ ਭੇਜੀ ਸੀ ਮੇਰੇ ਕੋਲੇ, ਪਰ ਸਿੱਗੀ ਹੋਊਗਾ।
ਜਰਸੀ ਤਾਂ ਨਹੀਂ ਦੇਖੀ ਦੰਦਾਂ 'ਚ? ਠੀਕ ਆ ਗੱਲ।
ਆਰਡਰ ਤੇ ਦੇਖੀ ਨਾੜਾ ਹੋਣੀ ਪਊ।
ਆਪਾਂ ਨੇ ਚੈੱਕ ਨਹੀਂ ਕਰੀ ਬਸ।
ਨਾ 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 ਇਹ ਇੱਕ ਮੇਰੀ ਕਰੀ ਹੋਈ ਆ, ਮੈਂ ਤਾਂ ਖੜਾਈ ਮੇਰਾ ਬਾਈ।
ਇਹ ਇੱਥੇ ਇੱਥੇ ਰੋਕ ਲਾ।
ਦੇਖੀ ਲੈ ਮੂਹਲੇ ਗਾੜੀ ਗਾੜੀ ਦੇਖੀ, ਥੋੜਾ ਦੇਖ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਵੀਰੇ, ਹੱਦੋਂ ਵੱਧ ਦੀ ਯਾਰ।
ਬੋਚ ਕੇ ਬੋਚ ਕੇ ਘੁਮਾ ਕੇ ਰੋਕ ਲਾ। ਇਹਦੇ ਦਿਨ ਦੋ ਚਾਰ ਦਿਨ ਕੱਢ ਦੂੰ।
ਦੋ ਚਾਰ ਦਿਨ ਰਹਿੰਦਾ, ਇੱਕ ਦੋ ਦਿਨ ਵੱਧ ਵੀ ਲਿਆ ਸੀ, ਇੱਕ ਘੱਟ ਰਿਹਾ। ਗੁੱਲੇ ਵਾਲਾ ਥਣ ਲਵਾਂਗੇ ਆਪਾਂ, ਲਵਾਂਗੇ ਭਰਾ ਮੇਰੇ।
ਠੀਕ ਆ। ਥਣ ਦਾ ਸਾਈਜ਼ ਸੋਹਣਾ ਲੱਗਿਆ ਨਾ, ਚੇਪਾ ਚੂਪਾ ਲਾਇਆ ਜਦੋਂ ਮੋਟਾ ਮਾਰਦੀ ਆ ਪੂਰਾ।
ਥਣ ਨਹੀਂ ਆਪਣਾ, ਹਾਂ ਥਣ ਬਹੁਤ ਸੋਹਣਾ ਲੱਗਿਆ ਗੁੱਲੇ ਵਾਲਾ, ਜਮਾ ਮੋਟਾ ਗੂੰਦ ਵਰਗਾ।
ਆ ਲੈ ਚੱਲ ਘੁਮਾ ਕੇ ਬਾਈ।
ਤੇ ਹਾਂ
ਤੇ ਬਾਡੀ ਦੀ ਵੀ ਚੰਗੀ ਆ, ਉੱਤੋਂ ਚੌੜੀ ਚੂੜੀ ਚੰਗੀ ਆ ਤੇ ਢਾਂਚਾ ਸੋਹਣਾ। ਜਿਵੇਂ ਆਰਡਰ ਤੁਹਾਨੂੰ ਦੱਸਿਆ ਵੀ ਆਰਡਰ ਚੰਗਾ ਰੱਖਦੀ ਆ ਹਲੇ।
ਬਾਹਲਾ ਸੋਹਣਾ, ਬਾਲਾ ਬੜਾ ਭਰੂਗੀ ਆਰਡਰ ਦਾ, ਹਲੇ ਦਾ ਕੁਝ ਵੀ ਨਹੀਂ ਭਰਾ ਮੇਰੇ ਦਾ, ਚਿੱਤ ਨੂੰ ਪਤਾ ਚੜਦੇ ਚੜਦੀਆਂ ਮੇਰੇ ਵਾਲੀਆਂ ਲੇਵਾ।
ਗਾਵਾਂ ਦਾ ਸਿਸਟਮ ਇਹ ਹੁੰਦਾ ਵੀ ਜਦੋਂ ਇਹ ਸੂੰਦੀਆਂ ਨਾ, ਸੂਣ ਤੋਂ ਤੁਰੰਤ ਬਾਅਦ ਹੀ ਦੁੱਗਣੀਆਂ ਬਣ ਜਾਣੀਆਂ ਥੱਲਿਓਂ।
ਹਾਂ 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 ਬਿਲਕੁਲ।
ਬਾਕੀ ਮੇਨ ਚੀਜ਼ ਹੁੰਦੀ ਆ ਆਰਡਰ ਦੀ, ਆਰਡਰ ਦੀ ਸ਼ੇਪ ਦੀ ਗੱਲ ਕਰ ਲਈਏ ਤੇ ਥਣ ਦੀ ਗੱਲ ਕਰ ਲਈਏ।
ਸਾਊ ਸੁਭਾਅ ਦੀ ਬਾਹਲੀ ਅਖੜਾ ਹੀ ਨਹੀਂ, ਸਾਊ ਸੁਭਾਅ ਦੀ ਹੱਦੋਂ ਵੱਧ ਦੇਖੀ, ਬਾਹਲੀ ਚੰਗੀ ਆ ਹੱਦੋਂ ਵੱਧ। ਆਪਣੀ ਚੀਜ਼ ਦਾ ਵੈਸੇ ਹਰੇਕ ਹੀ ਸਿਫਤ ਕਰਦਾ, ਜਿੰਨੀ ਕਹੇਗੀ ਮੈਂ ਉਨੀ ਤੈਨੂੰ ਦੱਸੂਗਾ GuRi ਆਪਾਂ।
ਠੀਕ ਹੈ ਗੱਲ, ਸੌ ਦਾ ਸੌ।
ਹਾਂ ਬਾਹਲੀ ਨਹੀਂ ਚੰਗੀ ਆ ਵੀਰੇ, ਬਾਹਲੀ ਚੰਗੀ ਆ ਯਾਰ ਹੱਦੋਂ ਵੱਧ।
ਇੱਥੋਂ ਗਹਿਰੀ ਸਾਰੀ ਦਿਖਾ ਦੀ ਮੈਂ, ਬਾਡੀ ਬੂਡੀ ਚੌੜੇ ਢਾਂਚੇ 'ਚ ਆ ਗਈ, ਉੱਤੋਂ
ਹਾਂ
ਚੌੜੇ ਢਾਂਚੇ 'ਚ ਆ ਗਈ। ਤੇ ਬਾਕੀ ਉਰੋਂ ਚੜਾਈ ਚੜੂਈ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਸ਼ੂਨਿੰਗ ਬੱਚੀ ਦੇ ਵਿੱਚ ਚੰਗੀ ਹੈ ਤੇ ਸੁਭਾਅ ਦੀ ਵੀ ਠੰਡੀ ਆ ਤੇ ਲੇਵਾ ਭਰੂਗੀ ਬਹੁਤ ਜੀ,
ਠੰਡੀ ਆ, ਠੰਡੀ ਬਾਹਲੀ ਆ। ਦੇਖੀ ਆ ਬੋਰਾ, ਬੋਰਾ ਗਾ ਥੱਲੇ ਬੋਰਾ ਲਾ ਕੇ ਜੂਗੀ ਬਾਈ।
ਬੋਰੇ ਵਾਲਾ ਕੰਮ ਹੀ ਕਰਦੀ ਜਿਵੇਂ ਚਮਕੌਰ ਕਹਿੰਦਾ।
ਹਾਂ
ਤੇ ਇਧਰੋਂ ਗਾੜੀ ਦਿਖਾ ਦੀ, ਹਾਂ ਗਾੜੀ ਪਿਛਾੜੀ ਕਰਾ ਦੇ ਚੈੱਕ।
ਕੋਈ ਨਾ,
ਤੇ ਗੱਲਬਾਤ ਹੈਗੀ ਸਿਰਾ, ਇਧਰੋਂ ਸਾਰੀ ਦਿਖਾ ਦੇ, ਲੰਬੀ ਲੰਬੀ ਲੰਬਾਈ ਲੰਬੂਈ ਵੀ ਦਿਖਾ ਦੇ।
ਸਾਰੀ ਦਿਖਾ ਦੇ, ਸਾਰੀ ਦਿਖਾ ਦੇ। ਹਾਂ
ਜਦੋਂ ਇੱਧਰਲੇ ਬੰਨੇ ਨੂੰ ਜਾਊਗੀ ਆਰਡਰ ਕੁਆਲਿਟੀ ਕੇਰਾਂ ਗਹਿਰੀ ਥੱਲਿਓਂ ਹੋਰ ਦਿਖਾ ਦੀ ਉਹਦੇ, ਕਿਉਂਕਿ ਇਹਨੇ ਹਜੇ ਬੱਚੀ ਨੇ ਜੇ ਗੱਲਬਾਤ ਕਰ ਲਈ ਹੈ ਬਣਨਾ ਉਰੋਂ ਬਲ ਢਿੱਲਾਂ ਬਹੁਤ ਪਈਆਂ ਨੇ। ਤੇ ਆਰਡਰ ਅਗਲੇ ਬੰਨੇ ਵੀ ਦਿਖਾ ਦੇ ਉਰਲੇ।
ਬਾਹਲੀ ਚੰਗੀ ਆ GuRi ਹੱਦੋਂ ਵੱਧ।
ਇਹਦਾ ਇੱਕ ਹਫ਼ਤਾ ਪੈਂਡਿੰਗ ਆ
ਇੱਕ ਹਾਂ ਚਾਰ ਪੰਜ ਦਿਨ ਕਿਹਾ ਸੀ ਬਸ।
ਠੀਕ ਆ, ਪੰਜ ਚਾਰ ਦਿਨ ਕੱਢ ਦੂ। ਇਹਦਾ ਰੇਟ ਕੀ ਰਹੂਗਾ ਜੀ?
ਹਾਂ ਇਹ ਬਹੱਤਰ ਦੀ ਹੋਈ ਇਹ ਦੇ ਦਾਂਗੇ ਭਰਾ ਮੇਰਾ। ਜੇ ਜੋੜਾ ਦਿੱਤਾ ਤਾਂ ਫਿਰ ਆਪਾਂ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ, ਕੋਈ ਮਰਜ਼ੀ ਜੋੜਾ ਲੈ ਲੈ, ਬੇਸ਼ੱਕ ਤੁੱਕ ਗੱਪਣ ਲੈ ਲੈ, ਬੇਸ਼ੱਕ ਇਹ ਲੈ ਦੀ ਨਹੀਂ, ਬਹੱਤਰ ਦੀ ਦੇ ਦਾਂਗੇ।
ਜਮੀ ਫਿਕਸ ਜੋੜੇ ਜੋ ਇੱਕ ਚਾਲੀ ਦਾ ਜੋੜਾ ਦੇ ਦਾਂਗੇ ਫਿਕਸ ਜਮੀ ਦੋ ਦੋ ਹਜ਼ਾਰ ਦੋਨਾਂ ਚੋਂ।
ਚੱਲ ਦੇ ਦਾਂਗੇ ਯਾਰ ਭਰਾ ਮੇਰਾ, ਦੋ ਕਰ ਦਾਂਗੇ ਯਾਰ, ਜੇ ਨਾ ਕਰਾਉਣਾ ਤਾਂ ਪਹੁੰਚ ਕਰ ਦਾਂਗੇ
ਠੀਕ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਦਾ ਇਹ ਜੋੜਾ ਬਾਈ ਕਹਿੰਦਾ ਭੇਜ ਦਾਂਗੇ। ਦੁੱਧ ਇਹ ਜੋੜਾ ਹੀ ਚੰਗਾ ਪਾ ਦੂਗਾ,
ਵੀਰੇ। ਵੀਹ ਵੀਹ ਕਿਲੋ ਦੁੱਧ ਨੂੰ ਕੋਈ ਬਾਹਲਾ ਨਹੀਂ ਰੱਖਦਾ ਮੈਂ ਨਾ, ਇੱਕ ਚਾਲੀ ਦੀ।
ਚਾਲੀ ਕਿਲੋ ਦੁੱਧ ਹੋ ਗਿਆ।
ਹਾਂ ਤੇ ਆਹ ਹੁਣ ਤੋਕੜ ਦੇ ਮਾਰਦੇ ਭਰਾ ਮੇਰਾ, ਦੇਖੀ ਠੰਡੀ ਸੀਲ ਪੂਰਾ ਮੇਰੇ ਭਰਾ ਦਾ ਛੇ ਫੁੱਟ ਤੋਂ ਬਾਹਰ ਕਰਦਾ।
ਪਹਿਲਾਂ ਤਾਂ ਪਹਿਲਾਂ ਤਾਂ ਇਹ ਇਹਦਾ ਕੱਦ ਦਿਖਾ ਦੇ ਬਾਈ,
ਦੇਖੀ ਦਿਖਾਈ ਮੰਨ ਕੇ ਠੰਡੀ ਸੀਲ ਦੇਖੀ। ਤੇ ਚੌਦਾਂ ਕਿਲੋ ਦੁੱਧ ਆ ਵੀਰੇ ਹੁਣ ਤਿਆਰ ਇਹਦੇ ਲਈ।
ਤੋਕੜ ਗੱਭਣ ਥੱਲੇ
ਗੋਬਣ ਆਰ ਲੀਟਰ ਆਪਦੇ ਘਰੋਂ ਚੱਕ ਲਿਆ ਵੇ, ਡਾਕਟਰ ਆਪਦੇ ਘਰੋਂ ਲਿਆ। ਚੌਥਾ ਮਹੀਨਾ ਲੱਗ ਗਿਆ, ਤਿੰਨ ਮਹੀਨੇ ਪੂਰੇ ਹੋ ਗਏ, ਪੰਜ ਚਾਰ ਦਿਨ ਤੋਂ ਹੀ ਲੰਘ ਗਏ ਬਾਈ ਯਾਰ।
ਖਾਸਾ ਹੁੰਦਾ ਚੌਦਾਂ ਪੰਦਰਾਂ
ਮੈਨੂੰ ਐਂ ਲੱਗਦਾ ਵੀ ਪੰਦਰਾਂ ਨਾ ਹੋਵੇ ਥੱਲੇ ਯਾਰ, ਹਨਾ ਮੈਨੂੰ ਐਂ ਲੱਗਦਾ ਪੰਦਰਾਂ ਨਾ ਹੋਵੇ ਯਾਰ।
ਹੈ। ਮੈਂ ਕਹਿੰਦਾ ਘਟਾ ਲਾ ਕਿਲੋ ਹੈ, ਦੇਖ ਲੈ ਚਮਕੌਰ ਸਿੰਘ,
ਨਾ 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 ਤੂੰ ਕਿਲੋ ਵਧਾ ਬਾਈ, ਵਧਾ ਕਿਲੋ, ਉਹ ਗਾਂ ਨਹੀਂ ਹੈਗੀ ਆਪਣੇ ਕੋਲੇ। ਜਿੰਨੀਆਂ ਗਾਈਆਂ ਕਹੀਆਂ ਨੇ ਆਪਾਂ ਉਨੀ ਕਹਾਂਗੇ ਜਿੰਨੀ ਕਿ ਆਪਣੀ ਪੁੱਗੂ ਵੀਰੇ ਯਾਰ। ਤੇ ਜਿੰਨੇ ਤੇਰੇ ਚੈਨਲ ਤੇ ਮੈਂ ਵੀਡੀਓ ਪਾਈਆਂ, ਗੱਪ ਸ਼ੱਪ ਮਾਰ ਕੇ ਨਹੀਂ ਪਾਉਣੀ, ਜਮਾ ਸਹੀ ਹੋਊਗਾ।
ਚਬਾ ਦੇਗਾ ਦੋ ਚਾਰ ਟਾਈਮ।
ਚਾਰ ਟਾਈਮ ਚੋਲੇ, ਪੰਜ ਟਾਈਮ ਚੋਲੇ, ਚਾਹ ਪਾਣੀ ਮੇਰੇ ਕੋਲੇ ਹੋਊਗਾ, ਸਾਰਾ ਖਰਚਾ ਪਾਣੀ ਮੇਰਾ ਹੋ।
ਠੀਕ ਆ,
ਚੁੱਪ ਕੇ ਆ ਜਾ ਕੇ ਤੜਕੇ ਉੱਠਣ ਦੇ ਤਸੱਲੀ ਕਰਾ ਜਦੋਂ ਐਨ ਫੁੱਲ ਹਾਈਟ ਦੇ ਵਿੱਚ, ਉਹ ਨਹੀਂ ਹੈਗੀ ਕਿ ਇਹ ਮੇਰੇ ਕੋਲ ਹੀ ਗਈ ਹੋਈ ਆ ਵੀਰੇ, ਮੇਰੇ ਕੋਲੋਂ ਗਈ ਹੋਈ ਆ ਤਾਜੀ।
ਤਸੱਲੀ ਕਰਾ ਦਾਂਗੇ। ਤੋਰ ਬਾਈ ਖੋਲ ਕੇ। ਇੱਕ ਗੱਲ ਹੋਰ ਦੱਸ ਦੇਣਾ, ਕੱਦ ਬੈੱਡ ਵਾਲੀ ਵਹਿੜਾ ਹੈ ਤਾਜੀ
ਛੱਬੀ ਕਿਲੋ ਦੁੱਧ ਸੀ ਤਾਜੀ ਥੱਲੇ, ਛੱਬੀ ਕਿਲੋ ਦੁੱਧ,
ਛੱਬੀ ਕਿਲੋ ਤੇ ਹੁਣ ਗੱਭਣ ਤਿੰਨ ਮਹੀਨਿਆਂ ਤੋਂ ਉੱਤੇ ਆ, ਪੰਜ ਚਾਰ ਦਿਨ।
ਚਾ ਚੌਥਾ ਮਹੀਨਾ ਲੱਗ ਗਿਆ। ਹਾਂ
ਇਹ ਵੱਡੀ ਆ ਗਈ, ਫੁੱਲ ਵੱਡੀ ਕਹਿ ਸਕਦੇ ਇਹਨੂੰ ਆਪਾਂ, ਪੂਰੀ ਫੁੱਲ ਆ।
ਹਾਂ ਨਜ਼ਾਰੇ ਦੇ ਦੂ ਵੀ ਜੇ ਕਿਸੇ ਨੇ ਭਰਾ ਮੇਰੇ ਨੇ ਪਾਲਣੀ ਹੈ, ਅੱਸੀ ਪਚਾਸੀ ਹਜ਼ਾਰ ਦੇ ਹੱਥੋਂ ਸੱਟਵੀਂ ਜੂ ਵਿਕੂ ਵੀਰੇ ਯਾਰ।
ਤੇ ਆਰਡਰ ਰੱਖੂਗਾ ਐਨ ਪੂਰਾ ਚੌੜਾ ਜਦੋਂ ਤਾਜੀ ਬੈੜ ਹੁੰਦੀ ਆ।
ਹਾਂ
ਹੁਣ ਤੁਹਾਨੂੰ ਪਤਾ ਤੋਕੜ ਪਸ਼ੂ ਦਾ ਫਰਕ ਪੈ ਜਾਂਦਾ। ਤੇ ਬਾਕੀ ਇੱਕ ਸਮਾਂ ਜਿਹੜਾ ਸਮਾਂ ਦੁਪਹਿਰ ਦਾ, ਸਵੇਰ ਦੀ ਚਬਾਈ ਇਹਦੀ ਹੋਈ ਹੋਈ ਆ,
ਹਾਂ ਹਾਂ ਬਾਰਾਂ ਇੱਕ ਵਜੇ ਦਾ ਟਾਈਮ ਆ, ਬਾਰਾਂ ਕੁ ਦਾ ਟਾਈਮ ਆ।
ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਸਮਾਂ ਇਹਦਾ ਪਿਆ। ਐ ਇਹਨੂੰ ਲੈ ਚੱਲ ਬਾਈ ਨੇੜੇ ਫੜ।
ਹਾਂ
ਕੱਦ ਕਾਠ ਆ ਗਿਆ ਫੁੱਲ ਵੱਡਾ, ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਹਾਜ਼ਰ ਹੈ, ਤਿੰਨ ਮਹੀਨਿਆਂ ਤੋਂ ਪੰਜ ਸੱਤ ਦਿਨ ਗੱਭਣ ਹੈਗੀ, ਉੱਪਰ ਕਹਿ ਲਈਏ ਆਪਾਂ ਤਿੰਨਾਂ ਮਹੀਨਿਆਂ ਤੋਂ।
ਕੱਦ ਵਿੱਡਾ ਵਾਲੇ ਆਰਡਰ ਆਰਡਰ ਦੀ ਸ਼ੇਪ ਤੇ ਮਾਰ ਦੀ ਗਰੀ ਕੈਮਰਾ ਇੱਥੋਂ ਆਰਡਰ ਰੱਖੂ ਤਾਜੀ, ਫੁੱਲ ਚੌੜਾ, ਡੰਗ ਤੋਂ ਡੰਗ ਚ ਪਾ ਦਾਂਗੇ।
ਸੀਲ ਠੰਡੀ ਯਾਰ। ਹਾਂ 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 ਦੇਖੀ ਲੈ ਲੇਵਾ ਤੇ ਸੀਲ ਥਾਣ ਥਾਣ ਦੀ ਚਵਾਈ ਬਹੁਤ ਸੋਹਣੀ ਦੇਖੀ,
ਲੇਵਾ ਰੱਖੂਗੀ ਚੜਾਈ ਵਾਲਾ, ਕਿਉਂਕਿ ਜਦੋਂ ਤਾਜੀ ਹੋਊਗੀ ਬੈੜ ਤੇ ਚਬਾਈ ਇਹਦੀ ਹੋਊਗੀ ਫੁੱਲ ਠੋਸ, ਸੁਭਾਅ ਦੀ ਆ ਗਈ ਬਿਲਕੁਲ ਠੰਡੀ।
ਬਿਲਕੁਲ ਜਮਾ ਕੋ ਕੋ ਕੋਕ ਦੀ ਰਿਪੋਰਟ ਆ ਯਾਰ।
ਇਹ ਚੱਕ ਪਿੱਛੋਂ ਦੀ ਧਾਰਾਂ ਨਹੀਂ ਪਸ਼ੂ ਮਾਰਨੀ ਨਹੀਂ ਦਿੰਦਾ ਛੇਤੀ। ਦੁੱਧ ਵੀ ਇਹਦਾ ਮੱਝਾਂ ਵਰਗੀ ਆ, ਚਿੱਟੇ ਰੰਗ ਦਾ ਕ੍ਰੋਸ ਆ, ਇਹਦੀ ਫੈਟ ਵੀ ਚੰਗੀ ਆਊਗੀ
ਬਾਹਰ ਚੰਗਾ ਚਿੱਟਾ ਬਰਫ ਦੇਖੀ, ਦੁੱਧ ਵੀ ਦੇਖ ਲੈ ਥਾਂ ਲੈ, ਜਮਾ ਬਰਫ ਵਰਗਾ ਦੁੱਧ ਲੈ, ਨਜ਼ਾਰੇ ਦੇ ਦੂ ਵੀਰੇ ਦਾ, ਜਮਾ ਮੱਝਾਂ ਨਾਲ ਫੁੱਲ ਹੈ ਇਹਦਾ, ਫੁੱਲ ਵੱਡਾ।
ਮੱਝਾਂ ਮੱਝਾਂ ਨਾਲ ਦਾ ਹੀ ਆ। ਤੇ ਕੱਦ ਵੱਡਾ ਹੈਗਾ ਇਹਦਾ, ਫੁੱਲ ਵੱਡਾ ਕੱਦ ਦਾ ਆਈਡੀਆ ਤੁਸੀਂ ਉਰੋਂ ਲਾ ਲਿਓ।
ਹਾਂ ਪੂਰਾ ਫੁੱਲ ਸਾਈਜ਼ ਆ ਵੀਰੇ ਇਹਦਾ।
ਪੈਸੇ ਚਮਕੌਰੇ ਦੇ
ਪੈਸੇ ਯਾਰ ਵੀਰੇ ਪੰਤਾਲੀ ਦੀ ਦੇ ਦਾਂਗੇ ਭਰਾ ਮੇਰੇ, ਇਹ ਮੁੱਲ ਪਚਵੰਜਾ ਕਰਾ ਲਾ, ਪੰਜਾਹ ਕਰਾ ਲਾ ਹੁਣ।
ਪੰਤਾਲੀ ਦੀ ਬੈੜ ਹੋਈ। ਸਾਈਡ ਤੇ ਮੜੀ ਇੱਥੋਂ ਸਾਈਡ ਤੋਂ ਦਿਖਾ ਬਈ, ਲੰਬੀ ਲੰਬੀ ਕੱਦ ਵੱਡਾ ਤੇ ਜਾਤ ਵੀ ਚੰਗੀ ਆ, ਕੋਈ ਐ ਨਹੀਂ ਹੈਗੀ ਦੇਸੀਆਂ ਜਾਂ ਚਾਹੁੰਦੀ ਆ ਜਿਵੇਂ ਉਹ ਗੱਲਬਾਤ ਨਹੀਂ।
ਹਾਂ ਸਾ ਹਾਂ ਫੇਸ ਕੁਆਲਿਟੀ ਦੇਖੀ, ਬਾਹਲੀ ਲੰਬੀ ਆ ਯਾਰ, ਬਾਹਲੀ ਸੋਹਣੀ ਆ ਵੀਰੇ ਹਨਾ, ਬਾਹਲੀ ਜ਼ਿਆਦਾ ਬਰੀਡ ਵਾਲੀ ਆ, ਪਚਾਸੀ ਦੀ ਵੇਚੀ ਹੋਈ ਆ ਮੇਰੀ ਪਹਿਲਾਂ ਸੂਏ।
ਪੰਤਾਲੀ ਦੀ ਦੇ ਦਾਂਗੇ, ਮਾਨਤਾਨ ਥੋੜਾ ਬੜਾ ਹੋ ਜੂ।
ਹਾਂ ਮਾੜਾ ਮੋਟਾ ਕਰ ਦਾਂਗੇ ਬਾਈ ਬਣ।
ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਪਝੱਤਰ ਸੇ। ਹਾਂ
ਇੱਕ ਤਾਂ ਤੋਕੜ ਗੱਭਣ ਬੈੜ ਦਿਖਾਈ ਆ ਤੇ ਇੱਕ ਦਿਖਾਈ ਆ ਸੂਣ ਦੀ ਤਿਆਰੀ 'ਚ ਆ, ਦੋ ਚਾਰ ਦਿਨ ਕੱਢਦੀ ਆ, ਤੇ ਇੱਕ ਫਿਰ ਸਾਨੂੰ ਸੱਜਣੋ ਆ ਵਾਲੀ ਸੈੱਟ ਖੜੀ ਆ, ਜਰਸੀ ਦਿਖਾਈ ਆ ਪੰਜਾਬ ਵਾਲੀ ਵੱਡੇ ਕੱਦ ਕਾਠ ਦੇ ਵਿੱਚ।
ਇੱਕ ਜਰਸੀ ਫੁੱਲ ਫੁੱਲ ਸਾਈਜ਼ ਦੇ ਵਿੱਚ ਆ ਗਈ, ਤਾਜੀ ਸੂਈ, ਜੇਰ ਜੂਰ ਪ੍ਰੋਪਰ ਵੀਰੇ ਪੈ ਚੁੱਕੀ ਇਹਦੀ।
ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ ਹੈ, ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।